ਕਿ ਕਿਹੜਾ ਗਾਰਡ ਕਿੰਨੇ ਜ਼ਿਆਦਾ ਲੋਕਾਂ ਨੂੰ ਮਾਰੂਗਾ। ਗਾਰਡ 'ਚੋਂ ਇੱਕ ਪਪੂਲਰ ਵਿਨਰ ਵੀ ਸੀ, ਪੀਟਰ ਬ੍ਰੈਡਸਿਕਰ। ਪੀਟਰ ਨੇ ਆਪਣੀ ਸਿਰਫ ਇਹ ਮੂਵਮੈਂਟ ਦੇ ਟਾਈਮ ਨੀਅਰਲੀ 1500 ਲੋਕਾਂ ਦੀ ਜਾਨ ਲਿੱਤੀ ਸੀ, ਜਿਨ੍ਹਾਂ ਵਿੱਚੋਂ ਲੇਡੀਜ਼ ਐਂਡ ਛੋਟੇ 3 ਸਾਲ ਤੱਕ ਦੇ ਬੱਚੇ ਸੀ। ਪੀਟਰ ਇੱਕ ਸਪੈਸ਼ਲ ਵੈਪਨ ਯੂਜ਼ ਕਰਦਾ ਸੀ, ਜਿਹਦਾ ਨਾਮ ਹੀ ਸਰਬ ਕਟਰ ਸੀ। ਗਾਰਡਸ ਯੂਜ਼ਲੀ ਸਰਬ ਕਟਰ ਨੂੰ ਪ੍ਰਿਜ਼ਨਰਸ ਦਾ ਗਲਾ ਵੱਢਣ ਲਈ ਯੂਜ਼ ਕਰਦੇ ਸੀ ਜਾਂ ਫਿਰ ਸਿਰ ਦੇ ਪਿੱਛੇ ਇੰਨੀ ਲਗਾਤਾਰ ਮਾਰਦੇ ਸੀ ਜਦੋਂ ਤੱਕ ਉਹਦੀ ਡੈਥ ਨਾ ਹੋ ਜੇ। ਕੈਂਪਸ ਵਿੱਚ ਵੂਮਨ ਤੇ ਗਰਲਸ ਨੂੰ ਲਗਾਤਾਰ ਸੈਕਸ਼ੂਅਲੀ ਅਬਿਊਜ਼ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਨੂੰ ਬਾਕੀ ਪ੍ਰਿਜ਼ਨਰਸ ਦੇ ਨਾਲ ਹੀ ਰੱਖਿਆ ਜਾਂਦਾ ਸੀ, ਜਿੱਥੇ ਜੀਣ ਲਾਇਕ ਹਾਲਤ ਹੀ ਨਹੀਂ ਸੀ। ਕਨਸੈਂਟਰੇਸ਼ਨ ਕੈਂਪਸ ਵਿੱਚ ਮੋਸਟਲੀ ਜੋ ਫੂਡ ਹੁੰਦਾ ਸੀ, ਉਹ ਕਈ ਦਿਨ ਪੁਰਾਣਾ ਦਿੱਤਾ ਜਾਂਦਾ ਸੀ। ਬਾਕੀ ਉੱਥੋਂ ਦੇ ਪ੍ਰਿਜ਼ਨਰਸ ਤੇ ਸੀ, ਉਹਨਾਂ ਨੂੰ ਕਨਸੈਂਟਰੇਸ਼ਨ ਕੈਂਪ ਵਿੱਚ ਜੋ ਮਿਲ ਜੇ ਉਹ ਖਾਣਾ ਪੈਂਦਾ ਸੀ। ਪ੍ਰਿਜ਼ਨਰਸ ਨੂੰ ਸੁੱਕੇ ਪੱਤੇ, grass and in fact human waste ਖਾਣ ਲਈ ਫੋਰਸ ਕੀਤਾ ਗਿਆ। ਇਹਨਾਂ ਨੂੰ ਮੈਟਲ ਫੈਕਟਰੀ 'ਚ ਹਥਿਆਰ ਬਣਾਉਣ ਲਈ ਮਜਬੂਰ ਕੀਤਾ ਜਾਂਦਾ ਸੀ, ਜੋ ਬਾਅਦ ਵਿੱਚ ਉਹਨਾਂ ਨੂੰ ਹੀ ਮਾਰਨ ਲਈ ਯੂਜ਼ ਹੁੰਦੇ ਸੀ। ਸਿਰਫ ਕੈਂਪਸ ਵਿੱਚ।